ਸੂਰਤ ਸਿਆਂ, ਕਿੱਥੇ ਆਂ ਭਾਈ? ਆਹ ਬੋਰੀਆਂ ਲੈ ਲਓ। ਬਾਹਰੋਂ ਆਵਾਜ਼ ਆਉਂਦੀ ਹੈ, ਲੰਘ ਆਓ ਮਹਾਂਪੁਰਸ਼ੋ, ਜੀ ਆਇਆਂ ਨੂੰ। ਸੂਰਤ ਸਿੰਘ ਹੱਥ ਜੋੜਦਾ ਬੋਲਿਆ, ਆਹ ਫੜ ਭਾਈ ਬੋਰੀਆਂ, ਐਤਕੀਂ ਭਰ ਕੇ ਦਿਓ, ਪਿਛਲੀ ਵਾਰ ਆਲੀ ਨਾ ਕਰਿਓ। ਪਰ ਐਤਕੀਂ ਦੋ ਬੋਰੀਆਂ ਕਿਉਂ ਮਹਾਂਪੁਰਸ਼ੋ? ਮੈਂ ਤਾਂ ਪਿਛਲੀ ਵਾਰ ਵੀ ਉਗਰਾਹੀ ਦਿੱਤੀ ਸੀ। ਐਤਕੀਂ ਆਪਾਂ ਵਿਸਾਖੀ ਦਾ ਮੇਲਾ ਆਪਣੇ ਗੁਰਦੁਆਰੇ ਲਾਉਣਾ, ਇੱਕ ਬੋਰੀ ਉਹਦੀ ਐ। ਐਤਕੀਂ ਬੋਰੀਆਂ ਵਿਸਾਖੀ ਤੋਂ ਪਹਿਲਾਂ ਪਹਿਲਾਂ ਇਕੱਠੀਆਂ ਕਰਨ ਆਉਣਗੇ ਸਿੰਘ। ਜੇ ਉਦੋਂ ਤੱਕ ਫਸਲ ਨਾ ਵਿਕੀ ਤਾਂ ਪੈਸੇ ਵੀ ਦੇ ਸਕਦੇ ਹੋ, ਪਰ ਖਾਲੀ ਨਹੀਂ ਜਾਣਾ ਅਸੀਂ। ਠੀਕ ਹੈ ਜੀ, ਹੁਕਮ ਸਿਰ ਮੱਥੇ, ਸੂਰਤ ਸਿੰਘ ਬੋਰੀਆਂ ਫੜਦਾ ਸਤਿਕਾਰ ਸਹਿਤ ਬੋਲਿਆ। ਸੂਰਤ ਸਿੰਘ ਇੱਕ ਗਰੀਬੜਾ ਜਿਹਾ ਛੋਟਾ ਕਿਸਾਨ, ਪਰ ਹੈ ਪੂਰਾ ਸਿਦਕ ਵਾਲਾ, ਗੁਰੂ ਦਾ ਪਿਆਰਾ ਸਿੱਖ। ਪਿੰਡ ਦੇ ਦੋ ਚਾਰ ਬੰਦਿਆਂ ਨੂੰ ਛੱਡ ਕੇ ਬਾਕੀ ਸਾਰਾ ਪਿੰਡ ਉਹਨੂੰ ਸੂਰਤੀ ਕਹਿ ਕੇ ਬੁਲਾਉਂਦਾ ਹੈ। ਉਹ ਆਪਣੇ ਪਰਿਵਾਰ ਨਾਲ ਪਿੰਡ ਦੇ ਬਾਹਰਵਾਰ ਜ਼ੈਲਦਾਰ ਦੀ ਜ਼ਮੀਨ ਕੋਲ ਨਿੱਕੇ ਜਿਹੇ ਘਰ ਵਿੱਚ ਰਹਿੰਦਾ ਹੈ। ਉਸ ਦੇ ਪਰਿਵਾਰ ਵਿੱਚ ਇੱਕ ਬਿਮਾਰ ਬੁੱਢੀ ਮਾਂ, ਜਿਸ ਦੀ ਉਹ ਮਨੋਂ ਤਨੋਂ ਸੇਵਾ ਕਰਦਾ ਹੈ, ਪਤਨੀ ਜਗੀਰੋ, ਜੋ ਕਿ ਬਹੁਤ ਗੁੱਸੇ ਵਾਲੀ ਹੈ ਪਰ ਦਿਲ ਦੀ ਸਾਫ਼ ਹੈ, ਦੋ ਬੱਚੇ, ਇੱਕ ਮੁੰਡਾ ਆਗਿਆਪਾਲ ਤੇ ਇੱਕ ਕੁੜੀ ਸੁਖਮਨੀ ਰਹਿੰਦੇ ਹਨ। ਸੂਰਤ ਸਿੰਘ ਹੱਥੀਂ ਕਿਰਤ ਕਰਕੇ ਆਪਣੇ ਬੱਚਿਆਂ ਦਾ ਪੇਟ ਭਰਦਾ। ਬੇਸ਼ੱਕ ਉਸ ਦੀ ਕਮਾਈ ਥੋੜ੍ਹੀ ਹੈ, ਪਰ ਉਹ ਸਬਰ ਸੰਤੋਖ ਵਾਲਾ ਹੈ। ਆ ਗਏ ਇਹ ਫੇਰ ਬੋਰੀਆਂ ਲੈ ਕੇ, ਅਜੇ ਫਸਲ ਬੀਜੀ ਨੂੰ ਚਾਰ ਦਿਨ ਨਹੀਂ ਹੋਏ ਤੇ ਵੇਲੇ ਨਾਲ ਹੀ ਬੋਰੀਆਂ ਸੁੱਟਦੇ ਫਿਰਦੇ ਆ। ਜਗੀਰੋ ਬੋਰੀਆਂ ਫੜੀ ਆਉਂਦੇ ਸੂਰਤ ਸਿੰਘ ਨੂੰ ਬੋਲਣ ਲੱਗ ਪਈ। ਐ ਨਹੀਂ ਬੋਲੀਦਾ ਜਗੀਰੋ, ਦਸਵੰਧ ਦੇਣਾ ਆਪਣਾ ਫਰਜ਼ ਹੈ। ਸੂਰਤ ਸਿੰਘ ਬੋਲਿਆ। ਮੈਨੂੰ ਪਤਾ ਹੈ ਗੁਰੂ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਦਸਵੰਧ ਕੱਢਣ ਲਈ ਆਖਿਆ, ਪਰ ਉਹਨਾਂ ਸ਼ਰਧਾ ਨਾਲ ਕੱਢਣ ਲਈ ਕਿਹਾ, ਨਾ ਕਿ ਗੱਲ ਤੇ ਗੂਠਾ ਦੇ ਕੇ। ਜਗੀਰੋ ਬੋਲੀ। ਚੱਲ ਛੱਡ, ਕੁਛ ਨਹੀਂ ਹੁੰਦਾ, ਜਿੱਥੇ ਇੱਕ ਬੋਰੀ ਦਿੰਦੇ ਸੀ ਹੁਣ ਦੋ ਦੇ ਦਿਆਂਗੇ। ਲਿਆ ਦਾਤੀ ਤੇ ਪੱਲੀ ਫੜਾ, ਮੈਂ ਰੁੱਗ ਪੱਠੇ ਵੱਢ ਲਿਆਵਾਂ। ਦੇਖੋ ਜੀ, ਬੋਰੀਆਂ ਦੇਣ ਦਾ ਕੋਈ ਹਰਜ ਨਹੀਂ, ਭਾਵੇਂ ਦੋ ਛੱਡ ਕੇ ਚਾਰ ਦੇ ਦਿਓ, ਪਰ ਮੈਨੂੰ ਲੱਗਦਾ ਕਿ ਦਾਨ ਪੁੰਨ ਸ਼ਰਧਾ ਅਨੁਸਾਰ ਹੋਣਾ ਚਾਹੀਦਾ। ਕੋਈ ਦੇਣ ਜੋਗਾ ਹੁੰਦਾ, ਕੋਈ ਨਹੀਂ। ਫਿਰ ਅਗਲੇ ਨੂੰ ਔਖਾ ਕਰਕੇ ਵੱਡੇ ਵੱਡੇ ਮੇਲੇ ਲਗਾਉਣ ਦਾ ਕੀ ਮਤਲਬ? ਜਗੀਰੋ ਪੱਲੀ ਫੜਾਉਂਦੀ ਬੋਲੀ। ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਹੁਣ ਜਗੀਰ ਕੁਰੇ, ਥਾਂ ਥਾਂ ਧਾਰਮਿਕ ਸਥਾਨ ਬਣ ਰਹੇ ਆ, ਜਣਾ ਖਣਾ ਸਾਧੂ ਸੰਤ ਬਣ ਰਿਹਾ, ਪਰ ਅਸਲ ਵਿੱਚ ਧਰਮ ਦੇ ਨਾਂ 'ਤੇ ਲੁੱਟ ਖਸੁੱਟ ਹੋ ਰਹੀ ਏ। ਸੂਰਤ ਸਿੰਘ ਦੁਖੀ ਹੁੰਦਾ ਬੋਲਿਆ। ਇਹੀ ਤਾਂ ਮੈਂ ਕਹਿੰਨੀ ਆਂ ਵੀ ਇਹ ਮੇਲਿਆਂ ਦੇ ਨਾਂ 'ਤੇ ਆਪਾਂ ਨੂੰ ਲੁੱਟਦੇ ਆ। ਆਪਾਂ ਨਹੀਂ ਦੇਣੀਆਂ ਦੋ ਬੋਰੀਆਂ, ਮੈਂ ਤਾਂ ਕਹਿਣੀ ਆਂ ਕਿ ਇੱਕ ਵੀ ਨਾ ਦਈਏ। ਜਗੀਰੋ ਬੋਲੀ।
ਨਹੀਂ ਜਗੀਰੋ, ਦੇਣੀਆਂ ਕਿਉਂ ਨਹੀਂ? ਗੁਰੂ ਮਹਾਰਾਜ ਨੇ ਆਪਣੇ ਲਈ ਸਾਰਾ ਪਰਿਵਾਰ ਵਾਰ ਦਿੱਤਾ ਸੀ ਤੇ ਅਸੀਂ ਦੋ ਬੋਰੀਆਂ ਨਹੀਂ ਦੇ ਸਕਦੇ? ਬੇਸ਼ੱਕ ਅੱਜ ਇਹ ਬੱਝਵੀਆਂ ਉਗਰਾਹੀਆਂ ਲੈਂਦੇ ਆ, ਪਰ ਗੁਰੂ ਜੀ ਨੇ ਤਾਂ ਸਿਰਫ਼ ਕਿਰਤ ਕਮਾਈ ਚੋਂ ਦਸਵੰਧ ਕੱਢਣ ਲਈ ਹੀ ਕਿਹਾ ਸੀ। ਆਪਾਂ ਇਹਨਾਂ ਦੇ ਮੂੰਹ ਨੂੰ ਉਗਰਾਹੀ ਨਹੀਂ ਦੇਣੀ, ਆਪਾਂ ਤਾਂ ਦਸਵੰਧ ਕੱਢਣਾ। ਨਾਲੇ ਧਰਮ ਮਾੜਾ ਨਹੀਂ ਹੁੰਦਾ, ਮਾੜੇ ਤਾਂ ਇਹ ਧਰਮ ਦੇ ਠੇਕੇਦਾਰ ਨੇ, ਜਿਹੜੇ ਲੋਕਾਂ ਨੂੰ ਲੁੱਟਦੇ ਵੀ ਐ ਤੇ ਧਰਮ ਦੇ ਨਾਂ ਤੇ ਲੜਾਈਆਂ ਵੀ ਕਰਾਉਂਦੇ ਆ। ਸੂਰਤ ਸਿੰਘ ਜਗੀਰੂ ਨੂੰ ਸਮਝਾਉਂਦਾ ਹੈ। ਸੂਰਤ ਸਿੰਘ ਹੋਣਾਂ ਦਾ ਪਿੰਡ ਵੱਡਾ ਹੋਣ ਕਰਕੇ ਪੰਜ ਪੱਤੀਆਂ ਵਿੱਚ ਵੰਡਿਆ ਹੋਇਆ ਸੀ। ਹਰੇਕ ਪੱਤੀ ਦਾ ਆਪਣਾ ਆਪਣਾ ਗੁਰਦੁਆਰਾ ਸੀ। ਪਹਿਲਾਂ ਸਾਰਾ ਪਿੰਡ ਇੱਕੋ ਗੁਰਦੁਆਰੇ ਵਿੱਚ ਹੀ ਵਿਸਾਖੀ ਦਾ ਮੇਲਾ ਮਨਾਉਂਦਾ ਸੀ। ਸਾਰਾ ਪਿੰਡ ਆਪਣੀ ਸ਼ਰਧਾ ਅਨੁਸਾਰ ਸੇਵਾ ਕਰਦਾ ਸੀ, ਕਿਸੇ ਤੇ ਕੋਈ ਬੰਦਿਸ਼ ਨਹੀਂ ਸੀ। ਪਰ ਪਿਛਲੇ ਪੰਜ ਸਾਲਾਂ ਤੋਂ ਬਾਬਿਆਂ ਦੀ ਆਪਸੀ ਲੜਾਈਆਂ ਕਰਕੇ ਸਾਰਾ ਕੁਝ ਬਦਲ ਗਿਆ ਸੀ। ਪਹਿਲਾਂ ਪਹਿਲਾਂ ਤਾਂ ਤਿੰਨ ਪੱਤੀਆਂ ਵਾਲੇ ਇੱਕ ਗੁਰਦੁਆਰੇ ਤੇ ਦੋ ਪੱਤੀਆਂ ਵਾਲੇ ਇੱਕ ਗੁਰਦੁਆਰੇ ਮਨਾਉਣ ਲੱਗ ਗਏ ਸੀ। ਪਰ ਇਸ ਵਾਰ ਹਰੇਕ ਪੱਤੀ ਵਾਲਿਆਂ ਨੇ ਆਪਣੇ ਆਪਣੇ ਗੁਰਦੁਆਰੇ ਵਿੱਚ ਵਿਸਾਖੀ ਦਾ ਮੇਲਾ ਮਨਾਉਣ ਦਾ ਫੈਸਲਾ ਕੀਤਾ ਸੀ। ਇਸ ਕਰਕੇ ਹੁਣ ਉਗਰਾਹੀ ਬੱਝਵੀਂ ਤੇ ਦੋ ਬੋਰੀਆਂ ਇਕੱਠੀ ਕਰ ਰਹੇ ਸੀ। ਸੂਰਤ ਸਿੰਘ ਦਾ ਸਾਰਾ ਪਰਿਵਾਰ ਹਰ ਰੋਜ਼ ਗੁਰੂ ਘਰ ਜ਼ਰੂਰ ਜਾਂਦਾ ਸੀ। ਕੋਈ ਵੀ ਦਿਨ ਤਿਉਹਾਰ ਹੁੰਦਾ ਤਾਂ ਉਹ ਸਾਰੇ ਜਾਣੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਤੇ ਸੇਵਾ ਕਰਦੇ ਰਹਿੰਦੇ। ਉਹਨਾਂ ਦੇ ਮਾਤਾ ਜੀ ਹੁਣ ਕਾਫੀ ਦਿਨਾਂ ਤੋਂ ਬਿਮਾਰ ਸਨ, ਤਾਂ ਕਰਕੇ ਗੁਰਦੁਆਰੇ ਜਾਣਾ ਬੰਦ ਕੀਤਾ ਹੋਇਆ ਸੀ। ਸੂਰਤ ਸਿੰਘ ਨੂੰ ਕਣਕ ਬੀਜੀ ਨੂੰ ਕਾਫੀ ਦਿਨ ਹੋ ਗਏ ਸੀ। ਪਹਿਲਾ ਪਾਣੀ ਲੱਗ ਚੁੱਕਾ ਸੀ। ਸੂਰਤ ਸਿੰਘ ਨੇ ਕਦੇ ਵੀ ਰੇਹ ਸਪਰੇਅ ਨਹੀਂ ਸੀ ਕੀਤੀ ਫਸਲ ਨੂੰ। ਬੇਸ਼ੱਕ ਝਾੜ ਘੱਟ ਨਿਕਲਦਾ ਸੀ, ਪਰ ਉਸਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਪਰ ਇਸ ਵਾਰ ਆਗਿਆਪਾਲ ਸ਼ਹਿਰ ਦੇ ਸਰਕਾਰੀ ਕਾਲਜ ਜਾਣ ਲੱਗ ਗਿਆ ਸੀ ਤੇ ਉਹ ਉੱਥੋਂ ਸੁਣ ਕੇ ਆਇਆ ਸੀ ਕਿ ਸਪਰੇਅ ਕਰਨ ਨਾਲ ਕਣਕ ਦਾ ਝਾੜ ਵੱਧ ਨਿਕਲਦਾ ਹੈ। ਸੂਰਤ ਸਿੰਘ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਸ਼ਹਿਰੋਂ ਸਪਰੇਅ ਲੈ ਆਇਆ। ਉਹਨਾਂ ਨੂੰ ਸਪਰੇਅ ਵਰਤਣ ਦਾ ਪੂਰਾ ਹਿਸਾਬ-ਕਿਤਾਬ ਪਤਾ ਨਹੀਂ ਸੀ। ਆਗਿਆਪਾਲ ਨੇ ਗਲਤੀ ਨਾਲ ਸਪਰੇਅ ਜ਼ਿਆਦਾ ਸਪਰੇਅ ਕਰ ਦਿੱਤੀ। ਰਾਤ ਸਪਰੇਅ ਕਰਕੇ ਆਇਆ ਤੇ ਸਵੇਰ ਤੱਕ ਸਾਰੀ ਦੀ ਸਾਰੀ ਫਸਲ ਸੁਸਰੀ ਵਾਂਗ ਸੌਂ ਗਈ। ਸਾਰੇ ਜੀਆਂ ਦੀ ਜਾਨ ਤੇ ਬਣ ਆਈ। ਜਗੀਰ ਕੌਰ ਦਾ ਰੋ-ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਆਗਿਆਪਾਲ ਵਾਰ-ਵਾਰ ਆਪਣੇ ਪਿਓ ਤੋਂ ਮਾਫ਼ੀ ਮੰਗ ਰਿਹਾ ਸੀ, ਨਾਲੇ ਰੋ ਰਿਹਾ ਸੀ। ਪਰ ਸੂਰਤ ਸਿੰਘ ਬਿਲਕੁਲ ਚੁੱਪਚਾਪ ਖੜ੍ਹਾ ਸੀ। ਸਭ ਨੂੰ ਹੌਲ ਪੈ ਰਹੇ ਸੀ ਕਿ ਹੁਣ ਕੀ ਹੋਵੇਗਾ, ਸਾਰਾ ਸਾਲ ਖਾਣਾ ਕੀ ਏ? ਪਰ ਸੂਰਤ ਸਿੰਘ ਨੂੰ ਗੁਰਦੁਆਰੇ ਦੀਆਂ ਬੋਰੀਆਂ ਦੀ ਟੈਨਸ਼ਨ ਸੀ ਕਿ ਇਹਨਾਂ ਨੂੰ ਭਰਨਾ ਕਿਵੇਂ ਆ।
ਗਲਤੀ ਉਹਨਾਂ ਦੀ ਆਪਦੀ ਸੀ, ਇਸ ਕਰਕੇ ਦੁਕਾਨਦਾਰ 'ਤੇ ਕੇਸ ਕਰਕੇ ਮੁਆਵਜ਼ਾ ਵੀ ਨਹੀਂ ਸੀ ਲੈ ਸਕਦੇ। ਸਾਰਾ ਪਿੰਡ ਉਹਨਾਂ ਨੂੰ ਤਰਸ ਦੀ ਨਿਗਾਹ ਨਾਲ ਵੇਖ ਰਿਹਾ ਸੀ। ਹਰ ਕੋਈ ਸਲਾਹਾਂ ਦੇ ਰਿਹਾ ਸੀ, ਪਰ ਮਦਦ ਕਰਨ ਲਈ ਕੋਈ ਵੀ ਅੱਗੇ ਨਾ ਆਇਆ। ਔਖੇ-ਸੌਖੇ ਦਿਨ ਨਿਕਲਣ ਲੱਗੇ। ਆਗਿਆਪਾਲ ਨੇ ਕਿਸੇ ਦੀ ਸਲਾਹ ਲੈ ਕੇ ਸਾਰੀ ਜ਼ਮੀਨ ਵਾਹ ਕੇ ਮੱਕੀ ਬੀਜ ਦਿੱਤੀ। ਚਲੋ ਕੁਝ ਤਾਂ ਬਚੇਗਾ। ਉਹ ਕਿਸੇ ਵੀ ਤਰ੍ਹਾਂ ਆਪਣੀ ਗਲਤੀ ਸੁਧਾਰਨਾ ਚਾਹੁੰਦਾ ਸੀ। ਇਸੇ ਦੌਰਾਨ ਸੂਰਤ ਸਿੰਘ ਦੀ ਮਾਤਾ ਨੂੰ ਰਾਤ ਨੂੰ ਹਾਰਟ ਅਟੈਕ ਹੋ ਗਿਆ ਤੇ ਜਲਦੀ ਮੈਡੀਕਲ ਸਹੂਲਤ ਨਾ ਮਿਲਣ ਕਰਕੇ ਉਹ ਰੱਬ ਨੂੰ ਪਿਆਰੀ ਹੋ ਗਈ। ਇਸ ਗੱਲ ਨੇ ਸੂਰਤ ਸਿੰਘ ਦੇ ਦਿਮਾਗ 'ਤੇ ਬਹੁਤ ਅਸਰ ਕੀਤਾ ਸੀ। ਸਮਾਂ ਪੈਣ 'ਤੇ ਆਸ-ਪਾਸ ਦੀਆਂ ਫਸਲਾਂ ਝੂਮਣ ਲੱਗੀਆਂ ਸੀ। ਵਾਢੀਆਂ ਸ਼ੁਰੂ ਹੋ ਗਈਆਂ। ਸਭ ਆਪੋ-ਆਪਣੀਆਂ ਫਸਲਾਂ ਸਾਂਭਣ ਵਿੱਚ ਵਿਅਸਤ ਹੋ ਗਏ। ਸੂਰਤ ਸਿੰਘ ਗੁਰਦੁਆਰੇ ਦੀ ਖਾਲੀ ਬੋਰੀਆਂ ਲੈ ਕੇ ਵੱਟ 'ਤੇ ਜਾ ਕੇ ਬੈਠ ਗਿਆ। ਉਸ ਦੀ ਇਹ ਹਾਲਤ ਦੇਖ ਕੇ ਜਗੀਰ ਕੌਰ ਤੇ ਬੱਚਿਆਂ ਦੀਆਂ ਭੁੱਬਾਂ ਨਿਕਲ ਗਈਆਂ। ਉਹ ਸਮਝ ਗਏ ਕਿ ਜੇਕਰ ਉਗਰਾਹੀ ਨਾ ਦਿੱਤੀ ਗਈ ਤਾਂ ਸੂਰਤ ਸਿੰਘ ਪਾਗਲ ਹੋ ਜਾਵੇਗਾ। ਬਾਬਿਆਂ ਨੇ ਉਗਰਾਹੀ ਸ਼ੁਰੂ ਕਰ ਦਿੱਤੀ, ਪਰ ਉਹ ਸੂਰਤ ਸਿੰਘ ਦੇ ਘਰ ਨਾ ਆਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੀ ਸਾਰੀ ਫਸਲ ਖਰਾਬ ਹੋ ਗਈ ਏ। ਉਦੋਂ ਹੀ ਜਗੀਰ ਕੌਰ, ਆਗਿਆਪਾਲ ਤੇ ਸੁਖਮਨੀ ਨੇ ਲੋਕਾਂ ਦੀਆਂ ਪੈਲੀਆਂ 'ਚੋਂ ਸਿੱਟੇ ਚੁਗਣੇ ਸ਼ੁਰੂ ਕਰ ਦਿੱਤੇ। ਉਹ ਹਰ ਰੋਜ਼ ਸਿੱਟੇ ਚੁਗਦੇ ਤੇ ਫਿਰ ਉਹਨਾਂ ਨੂੰ ਝਾੜ ਕੇ ਸਾਫ਼ ਕਰਕੇ ਕਣਕ ਬੋਰੀਆਂ ਵਿੱਚ ਪਾ ਲੈਂਦੇ। ਵਿਸਾਖੀ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੇ ਦੋਵੇਂ ਬੋਰੀਆਂ ਭਰ ਲਈਆਂ। ਭਰੀਆਂ ਬੋਰੀਆਂ ਵੇਖ ਕੇ ਸੂਰਤ ਸਿੰਘ ਨੂੰ ਚਾਅ ਚੜ੍ਹ ਗਿਆ ਅਤੇ ਵਿਸਾਖੀ ਵਾਲੇ ਦਿਨ ਸਵੇਰੇ ਸਾਰੇ ਜੀਆਂ ਨੇ ਇਸ਼ਨਾਨ ਪਾਣੀ ਕੀਤਾ ਤੇ ਬੋਰੀਆਂ ਲੈ ਕੇ ਗੁਰਦੁਆਰੇ ਪਹੁੰਚ ਗਏ। ਮੱਥਾ ਟੇਕਣ ਤੋਂ ਬਾਅਦ ਦੋਵੇਂ ਪਿਓ ਪੁੱਤ ਬੋਰੀਆਂ ਬਰਾਂਡੇ ਵਿੱਚ ਰੱਖਣ ਗਏ, ਜਿੱਥੇ ਹੋਰ ਵੀ ਅਣਗਿਣਤ ਬੋਰੀਆਂ ਪਈਆਂ ਸੀ। ਉੱਥੇ ਪਹਿਲਾਂ ਤੋਂ ਹੀ ਪਿੰਡ ਦੇ ਮੋਹਤਬਰ ਬੰਦੇ ਤੇ ਮੇਲੇ ਦੇ ਪ੍ਰਬੰਧਕੀ ਮੈਂਬਰ ਬੈਠੇ ਹੋਏ ਸੀ। "ਸੂਰਤ ਸਿਆਂ, ਤੂੰ ਇਹ ਕਣਕ ਕਿੱਥੋਂ ਲਿਆਇਆਂ? ਤੇਰੀ ਤਾਂ ਸਾਰੀ ਫਸਲ ਖਰਾਬ ਹੋ ਗਈ ਸੀ, ਤਾਂ ਹੀ ਤਾਂ ਅਸੀਂ ਤੇਰੇ ਘਰ ਉਗਰਾਹੀ ਲੈਣ ਵੀ ਨਹੀਂ ਗਏ," ਇੱਕ ਪ੍ਰਬੰਧਕੀ ਮੈਂਬਰ ਬੋਲਿਆ। "ਮਹਾਂਪੁਰਸ਼ੋ, ਜਦ ਮੈਂ ਬੋਰੀਆਂ ਫੜੀਆਂ ਸੀ ਤਾਂ ਮੈਂ ਹੁਕਮ ਸਿਰ ਮੱਥੇ ਕਿਹਾ ਸੀ ਤੇ ਗੁਰੂ ਵੱਲੋਂ ਮਿਲਿਆ ਹੁਕਮ ਸਿੱਖ ਨੂੰ ਹਰ ਹਾਲ ਵਿੱਚ ਪੂਰਾ ਕਰਨਾ ਹੀ ਪੈਂਦਾ ਹੈ। ਮੇਰੇ ਸਤਿਗੁਰ ਨੇ ਆਪ ਸਹਾਈ ਹੋ ਕੇ ਮੇਰਾ ਕਾਰਜ ਪੂਰਾ ਕਰਵਾਇਆ ਏ।" ਸੂਰਤ ਸਿੰਘ ਇੰਨਾ ਕਹਿ ਕੇ ਉੱਥੋਂ ਚਲਾ ਗਿਆ। ਸੂਰਤ ਸਿੰਘ ਨੇ ਉਗਰਾਹੀ ਤਾਂ ਦੇ ਦਿੱਤੀ, ਪਰ ਉਸ ਦੇ ਦਿਲ ਨੂੰ ਤਸੱਲੀ ਨਾ ਹੋਈ। ਪਤਾ ਨਹੀਂ ਕਿਹੜੀ ਗੱਲ ਉਸ ਨੂੰ ਅੰਦਰੋਂ-ਅੰਦਰੀ ਵੱਢ-ਵੱਢ ਕੇ ਖਾ ਰਹੀ ਸੀ। ਉਸ ਨੇ ਆਪਣੇ ਦਿਲ ਦੀ ਗੱਲ ਆਗਿਆਪਾਲ ਨੂੰ ਦੱਸੀ ਤੇ ਦੋਵੇਂ ਪਿਓ-ਪੁੱਤਰਾਂ ਨੇ ਗੁਰੂ ਘਰ ਜਾ ਕੇ ਅਰਦਾਸ ਕਰਕੇ ਕਾਰਜ ਆਰੰਭ ਕਰ ਦਿੱਤਾ।
ਹੁਣ ਉਹ ਪਹਿਲਾਂ ਤੋਂ ਵੀ ਜ਼ਿਆਦਾ ਮਿਹਨਤ ਕਰਨ ਲੱਗੇ। ਆਗਿਆਪਾਲ ਕਾਲਜ ਤੋਂ ਆ ਕੇ ਸਿੱਧਾ ਖੇਤ ਚਲਾ ਜਾਂਦਾ। ਦੋਵੇਂ ਬਹੁਤ ਸੂਝ-ਬੂਝ ਤੇ ਹਿੰਮਤ ਨਾਲ ਖੇਤੀ ਕਰਨ ਲੱਗੇ। ਸੁਖਮਨੀ ਨੇ ਵੀ ਮੈਡੀਕਲ ਕਾਲਜ ਵਿੱਚ ਦਾਖਲਾ ਲੈ ਲਿਆ। ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੀ ਫਸਲ ਬਹੁਤ ਵਧੀਆ ਹੋਣ ਲੱਗ ਗਈ। ਹਰ ਸਾਲ ਉਹ ਖਾਣ ਜੋਗੀ ਫਸਲ ਰੱਖ ਕੇ ਬਾਕੀ ਸਾਰੀ ਫਸਲ ਵੇਚ ਕੇ ਪੈਸੇ ਜੋੜਨ ਲੱਗ ਗਏ। ਹੌਲੀ-ਹੌਲੀ ਉਹਨਾਂ ਨੇ ਪਿੰਡ ਦੇ ਬਾਹਰ-ਬਾਰ ਜਗ੍ਹਾ ਲੈ ਲਈ। ਅੱਠ ਸਾਲਾਂ ਬਾਅਦ ਵਿਸਾਖੀ ਵਾਲੇ ਦਿਨ ਸੂਰਤ ਸਿੰਘ ਨੇ ਪਿੰਡ ਵਿੱਚ ਗਰੀਬਾਂ ਦੇ ਮੁਫਤ ਇਲਾਜ ਲਈ ਡਿਸਪੈਂਸਰੀ ਖੋਲ੍ਹੀ, ਕਿਉਂਕਿ ਉਸਦੀ ਮਾਤਾ ਇਲਾਜ ਦੀ ਘਾਟ ਕਰਕੇ ਪੂਰੀ ਹੋ ਗਈ ਸੀ, ਤਾਂ ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਮੇਲਿਆਂ ਤੋਂ ਜ਼ਿਆਦਾ ਜ਼ਰੂਰਤ ਡਿਸਪੈਂਸਰੀ ਦੀ ਏ ਪਿੰਡ ਵਾਸੀਆਂ ਨੂੰ। ਸੁਖਮਨੀ ਵੀ ਹੁਣ ਤੱਕ ਡਾਕਟਰ ਬਣ ਗਈ ਸੀ। ਵਿਸਾਖੀ ਦੇ ਪਵਿੱਤਰ ਦਿਹਾੜੇ 'ਤੇ ਡਿਸਪੈਂਸਰੀ ਦੇ ਉਦਘਾਟਨ ਦੌਰਾਨ ਸੂਰਤ ਸਿੰਘ ਨੇ ਪਿੰਡ ਵਾਸੀਆਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਅੱਜ ਦਾ ਦਿਨ ਸਿੱਖ ਇਤਿਹਾਸ ਦਾ ਸਭ ਤੋਂ ਖਾਸ ਦਿਨ ਹੈ, ਕਿਉਂਕਿ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸ਼ੇਰ ਬਣਾਇਆ ਸੀ। ਉਹਨਾਂ ਨੇ ਜਾਤਾਂ ਪਾਤਾਂ ਦਾ ਫਰਕ ਮਿਟਾ ਕੇ ਸਾਨੂੰ ਇੱਕੋ ਮਾਲਾ ਵਿੱਚ ਪਰੋਇਆ ਸੀ। ਪਰ ਪਰ ਅਸੀਂ ਅੱਜ ਵੱਖੋ ਵੱਖਰੇ ਤੁਰੇ ਫਿਰਦੇ ਹਾਂ। ਹਰ ਕੋਈ ਗਿਆਨੀ ਧਿਆਨੀ ਬਣਿਆ ਫਿਰਦਾ ਏ। ਆਪੋ ਆਪਣੇ ਗੁਰੂ ਘਰ ਬਣਾ ਕੇ ਬੈਠੇ ਹਾਂ। ਇੱਕ ਦੂਜੇ ਨੂੰ ਨੀਚਾ ਦਿਖਾਉਣ ਲਈ ਵੱਖੋ ਵੱਖਰੇ ਵੱਡੇ ਵੱਡੇ ਮੇਲੇ ਕਰਵਾਉਂਦੇ ਹਾਂ। ਕੀ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇਹ ਸਿਖਾਇਆ ਸੀ? ਉਹਨਾਂ ਨੇ ਕਦੋਂ ਕਿਹਾ ਸੀ ਕਿ ਸੰਗਤ ਨੂੰ ਤੰਗ ਕਰਕੇ ਬੱਝਵੀਂ ਉਗਰਾਹੀ ਇਕੱਠੀ ਕਰੋ? ਉਹ ਤਾਂ ਕਹਿੰਦੇ ਸੀ, ਨਾਮ ਜਪੋ, ਕਿਰਤ ਕਰੋ ਤੇ ਆਪਣੀ ਹੱਕ ਹਲਾਲ ਦੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਦੀ ਮਦਦ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਿਆਣੇ ਬਣੋ। ਸਾਡੇ ਦਿਨ ਤਿਉਹਾਰ ਸਾਂਝੇ ਹਨ। ਇਹਨਾਂ ਨੂੰ ਮਿਲ ਜੁਲ ਕੇ ਸ਼ਰਧਾ ਭਾਵਨਾ, ਸਤਿਕਾਰ ਤੇ ਸਧਾਰਨ ਢੰਗ ਨਾਲ ਮਨਾਓ। ਇੱਕ ਪਿੰਡ ਵਿੱਚ ਇੱਕ ਹੀ ਗੁਰੂ ਘਰ ਬਣਾਓ ਜੋ ਸਭ ਦਾ ਸਾਂਝਾ ਹੋਵੇ ਤੇ ਨਗਰ ਦਾ ਬਾਕੀ ਪੈਸਾ ਨਗਰ ਦੇ ਵਿਕਾਸ ਲਈ ਵਰਤਿਆ ਜਾਵੇ। ਜੇ ਤੁਹਾਡੇ ਵਿੱਚੋਂ ਦੋ ਚਾਰ ਜਾਣਿਆਂ ਨੂੰ ਵੀ ਮੇਰੀ ਗੱਲ ਸਮਝ ਆ ਗਈ ਤਾਂ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਾਂਗਾ। ਵਿਸਾਖੀ ਤੋਂ ਅਗਲੇ ਦਿਨ ਹੀ ਸਾਰੇ ਪਿੰਡ ਦੀ ਪੰਚਾਇਤ ਇੱਕੋ ਜਗ੍ਹਾ ਜੁੜਦੀ ਹੈ ਤੇ ਸੂਰਤ ਸਿੰਘ ਨੂੰ ਸਨਮਾਨਿਤ ਕਰਦੇ ਹੋਏ ਸਾਰੇ ਨਗਰ ਵੱਲੋਂ ਅੱਗੇ ਤੋਂ ਵਿਸਾਖੀ ਦਾ ਤਿਉਹਾਰ ਸਾਂਝਾ ਇੱਕੋ ਜਗ੍ਹਾ ਮਨਾਉਣ ਦਾ ਫੈਸਲਾ ਕੀਤਾ ਜਾਂਦਾ ਹੈ। ਸਾਰਾ ਵਾਤਾਵਰਨ ਤਾੜੀਆਂ ਦੀ ਆਵਾਜ਼ ਨਾਲ ਗੂੰਜਦਾ ਹੈ ਤੇ ਸੂਰਤ ਸਿੰਘ ਦੇ ਚਿਹਰੇ ਤੇ ਸਕੂਨ ਨਜ਼ਰ ਆ ਰਿਹਾ ਹੈ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।
ਇਹ ਇੱਕ ਛੋਟੀ ਜਿਹੀ ਕਹਾਣੀ ਲੋਕਾਂ ਨੂੰ ਸਿੱਖਿਆ ਦੇਣ ਲਈ ਹੈ, ਜੋ ਕਿ ਹਰ ਘਰ ਵਿੱਚ ਜਾ ਕੇ ਉਗਰਾਹੀ ਕਰਦੇ ਹਨ। ਕਈ ਇੱਦਾਂ ਦੇ ਘਰ ਹੁੰਦੇ ਹਨ ਜਿਨ੍ਹਾਂ ਨੂੰ ਦੇਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਉਹਨਾਂ ਦਾ ਆਪਣਾ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਹੁੰਦਾ ਹੈ। ਇਸ ਕਰਕੇ ਉਗਰਾਹੀ ਸ਼ਰਧਾ ਅਨੁਸਾਰ ਜੋ ਵੀ ਦਿੱਤੀ ਜਾਵੇ, ਉਹ ਲੈ ਲੈਣੀ ਹੀ ਚਾਹੀਦੀ ਹੈ। ਬਾਕੀ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਮਨਦੀਪ ਕੌਰ ਸੰਧੂ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸਿੱਖਿਆਦਾਇਕ ਕਹਾਣੀ ਹੈ।